ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
JUG NEWS ਦੇਖਣ ਵਾਲੇ ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ। ਦੋਸਤੋ, ਜੇਕਰ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਬੈਲ ਵਾਲਾ ਆਈਕਨ ਜ਼ਰੂਰ ਦਬਾਓ ਤਾਂ ਜੋ ਸਾਡੀਆਂ ਖਬਰਾਂ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕਣ। ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ JUG NEWS. ਆਪਾਂ ਅੱਜ ਪਿੰਡ ਨੂਰਪੁਰ ਬੇਟ ਦੇ ਵਿੱਚ ਪਹੁੰਚੇ ਹਾਂ, ਜਿੱਥੇ ਕਿਸਾਨ ਯੂਨੀਅਨ ਡਕੌਂਦਾ ਦੇ ਲੀਡਰ ਨੇ ਜਿਹੜੇ ਇਕੱਠੇ ਹੋਏ ਨੇ ਤੇ ਅੱਜ ਕਿਸੇ ਪਾਸੇ ਟਰੈਕਟਰ ਦੀ ਰੈਲੀ ਜਾ ਰਹੀ ਹੈ। ਤੇ ਮੈਂ ਚਾਹੂੰਗਾ ਵੀ ਜਿਹੜੇ ਕਿਸਾਨ ਯੂਨੀਅਨ ਵਾਲੇ ਹੈਗੇ, ਆਪਾਂ ਉਹਨਾਂ ਨਾਲ ਗੱਲਬਾਤ ਕਰੀਏ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ।
ਅੱਛਾ, ਤੁਸੀਂ ਅੱਜ ਇਹ ਕਿੱਧਰ ਨੂੰ ਜਿਹੜੀ ਟਰੈਕਟਰ ਮੋਰ ਰੈਲੀ ਕੱਢ ਰਹੇ ਹੋ, ਇਹਦਾ ਕੀ ਮਕਸਦ ਕੀ ਹੈ?
ਇਹ ਦੇਖੋ ਜੀ, ਇਹ ਜਿਹੜੀ ਟਰੈਕਟਰ ਰੈਲੀ ਹੈ, ਇਹ ਕਿਸਾਨਾਂ ਨੇ ਪਹਿਲਾਂ ਦਿੱਲੀ ਵਿੱਚ ਵੀ ਕੱਢੀ ਸੀ ਛੱਬੀ ਜਨਵਰੀ ਨੂੰ। ਇੱਕ ਤਾਂ ਉਹਦੀ ਯਾਦ ਤਾਜ਼ਾ ਕਰਾ ਰਹੇ ਹਾਂ ਅਸੀਂ ਕੇਂਦਰ ਸਰਕਾਰ ਨੂੰ ਬਈ ਅਸੀਂ ਹਜੇ ਜਾਗਦੇ ਹਾਂ, ਅਸੀਂ ਹਜੇ ਸੁੱਤੇ ਨਹੀਂ ਹੈਗੇ। ਅਤੇ ਕਾਫੀ ਸਾਡੀਆਂ ਮੰਗਾਂ ਨੇ ਕੇਂਦਰ ਸਰਕਾਰ ਜਿਹੜੀਆਂ ਕਿ ਕਿਸਾਨਾਂ ਨਾਲ ਧੱਕਾ ਕਰ ਰਹੀ ਹੈ, ਕਿਉਂਕਿ ਜਿਹੜੇ ਕਿਸਾਨ ਨੇ ਉਹਨਾਂ ਨੂੰ ਪਤਾ ਵੀ ਅਸੀਂ ਜਿਹੜੀ ਫਸਲ ਆਏ ਛੇ ਮਹੀਨਿਆਂ 'ਚ ਕਿਵੇਂ ਅਸੀਂ ਪਾਲਦੇ ਹਾਂ, ਇਹਨੂੰ ਕਿਵੇਂ ਅਸੀਂ ਬਿਜਾਈ ਕਰਦੇ ਹਾਂ ਅਤੇ ਕਿੰਨਾ ਕੁ ਖਰਚਾ ਆਉਂਦਾ, ਇਹ ਸਿਰਫ ਕਿਸਾਨ ਹੀ ਜਾਣਦਾ। ਪਰ ਕੇਂਦਰ ਸਰਕਾਰ ਹੁਣ ਨਹੀਂ ਸੁਣ ਰਹੀ, ਅਸੀਂ ਉਹਨਾਂ ਨੂੰ ਸੁਣਾਉਣ ਲਈ ਇਹ ਜਿਹੜਾ ਟਰੈਕਟਰ ਰੋਸ ਮਾਰਚ ਹੈ ਇਹ ਕੱਢ ਰਹੇ ਹਾਂ।
ਕਿਹੜੀਆਂ ਮੰਗਾਂ ਨੇ ਜਿਨ੍ਹਾਂ ਨੂੰ, ਮੁੱਖ ਮੰਗਾਂ ਕਿਹੜੀਆਂ ਨੇ ਜਿਨ੍ਹਾਂ ਨੂੰ ਲੈ ਕੇ ਤੁਸੀਂ ਟਰੈਕਟਰ ਮਾਰਚ ਕੱਢ ਰਹੇ ਹੋ?
ਮੁੱਖ ਮੰਗਾਂ ਕਿਸਾਨਾਂ ਦੀ ਇਹ ਨੇ, ਜਿਵੇਂ ਕਿ ਕਹਿ ਲਓ ਦੇਸ਼ ਭਰ ਵਿੱਚ ਜਿਹੜੀਆਂ ਕਿਸਾਨਾਂ ਦੀਆਂ ਫਸਲਾਂ ਦੀ ਲੁੱਟ ਹੋ ਰਹੀ ਆ, ਉਹਨਾਂ 'ਤੇ ਸਾਰੀਆਂ ਫਸਲਾਂ 'ਤੇ ਐਮ ਐਸ ਪੀ ਲਾਗੂ ਕਰੇ, ਖਰੀਦ ਯਕੀਨੀ ਬਣਾਈ ਜਾਵੇ ਮੰਡੀਆਂ 'ਚ। ਜਿਹੜਾ ਕਿਸਾਨ ਆ ਕੇ ਦਸ ਦਸ ਦਿਨ ਰੁਲਦਾ ਰਹਿੰਦਾ, ਉਹਨੂੰ ਉੱਥੇ ਆ ਕੇ ਰੁਲਣਾ ਨਾ ਪਵੇ। ਅਤੇ ਦੂਸਰੀ ਮੰਗ ਹੈਗੀ ਜਿਹੜੀ ਸਵਾਮੀਨਾਥਨ ਦੀ ਕਮਿਸ਼ਨ ਰਿਪੋਰਟ ਆ ਉਹ ਲਾਗੂ ਕੀਤੀ ਜਾਵੇ, ਜਿਸ ਦੇ ਨਾਲ ਕਿਸਾਨਾਂ ਨੂੰ ਉਹਨਾਂ ਦੀਆਂ ਫਸਲਾਂ ਦਾ ਵਾਜਬ ਮੁੱਲ ਮਿਲ ਸਕੇ। ਅਤੇ ਅਗਲੀ ਮੰਗ ਹੈਗੀ ਆ ਜੀ, ਜਿਹੜੀ ਕਿਸਾਨੀ ਸਿਰ ਕਰਜ਼ੇ ਚੜ੍ਹੇ ਨੇ ਉਹਨਾਂ ਨੂੰ ਰੱਦ ਕੀਤਾ ਜਾਵੇ, ਤਾਂ ਕਿ ਕਿਸਾਨ ਤਾਂ ਜੀ ਪਹਿਲਾਂ ਹੀ ਛੇ ਛੇ ਮਹੀਨੇ ਤਾਂ ਉਹ ਫਸਲ ਨੂੰ ਬੀਜਦਾ, ਫਿਰ ਉਹਨੂੰ ਪਾਲਦਾ, ਫਿਰ ਉਹ ਤੋਂ ਕੁਦਰਤੀ ਕਈ ਵਾਰ ਮਾਰ ਪੈ ਜਾਂਦੀ ਆ ਅਤੇ ਉੱਥੇ ਕਿਸਾਨ ਦਬ ਜਾਂਦਾ। ਇਸ ਕਰਕੇ ਜਿਹੜੇ ਕਿਸਾਨਾਂ ਦੇ ਸਿਰ ਕਰਜ਼ੇ ਨੇ ਉਹਨਾਂ ਨੂੰ ਮਾਫ ਕੀਤਾ ਜਾਵੇ ਅਤੇ ਜਿਹੜੇ ਕਿਸਾਨ ਸ਼ਹੀਦ ਹੋਏ ਨੇ ਉਹਨਾਂ ਦੇ ਪਰਿਵਾਰਾਂ ਨੂੰ ਮੁਆਵਜ਼ਾ ਅਤੇ ਨੌਕਰੀ ਦੇਣੀ ਯਕੀਨੀ ਬਣਾਈ ਜਾਵੇ। ਅਤੇ ਅਗਲੀ ਹੈਗੀ ਆ ਜੀ, ਨਵੀਂ ਖੇਤੀ ਨੀਤੀ ਲਾਗੂ ਕਰੇ ਕੇਂਦਰ ਸਰਕਾਰ ਅਤੇ ਫਸਲੀ ਬੀਮਾ ਸਕੀਮ ਆ ਜਿਹੜੀ ਉਹ ਵੀ ਲਾਗੂ ਕਰੇ। ਇਹ ਸਾਡੀਆਂ ਮੁੱਖ ਮੰਗਾਂ ਨੇ, ਉਹ ਇਹ ਮੰਗਾਂ ਨੂੰ ਲੈ ਕੇ ਅਸੀਂ ਅੱਜ ਰੋਸ ਮਾਰਚ ਕੱਢ ਰਹੇ ਹਾਂ।
ਸੋ ਬਹੁਤ ਬਹੁਤ ਧੰਨਵਾਦ ਜੀ। ਸਾਡੇ ਨਾਲ ਸਾਡੇ ਲੁਧਿਆਣਾ ਸਹਿਕਾਰੀ ਅ, ਸਹਿਕਾਰੀ ਸਭਾ ਨੂਰਪੁਰ ਬੇਟ ਦੇ ਸੈਕਟਰੀ ਸਾਹਿਬ ਖੜੇ ਨੇ। ਸੈਕਟਰੀ ਸਾਹਿਬ, ਕੀ ਮੁੱਦਾ ਜਿਹੜਾ ਅੱਜ ਦਾ ਤੇ ਇਹ ਰੈਲੀ ਆ ਜਿਹੜੀ ਇਹ ਕਿੱਧਰ ਨੂੰ ਜਾਊਗੀ, ਰੂਟ ਕੀ ਹੋਊਗਾ, ਮੁੱਦਾ ਕੀ ਹੈ ਪਹਿਲਾਂ ਇਹ ਆਪਾਂ ਦੱਸਣਾ ਹੈ ਤੇ ਫਿਰ ਆਪਾਂ ਇਹ ਵੀ ਦੱਸਣਾ ਹੈ ਕਿ ਆਪਣਾ ਕੀ ਰੂਟ ਰਹੂਗਾ ਟਰੈਕਟਰਾਂ ਦਾ।
ਇਹ ਦੇਖੋ ਜੀ, ਕੇਂਦਰ ਸਰਕਾਰ ਨੇ ਜਿਹੜੀਆਂ ਮੰਗਾਂ ਸੀਗੀਆਂ ਸਾਡੇ ਕਿਸਾਨਾਂ ਦੀਆਂ, ਐਮ ਐਸ ਪੀ ਦੀਆਂ ਮੰਗਾਂ, ਉਹ ਲਾਗੂ ਕਰਨ ਨੂੰ ਜਦੋਂ ਅਸੀਂ ਧਰਨਾ ਦਿੱਲੀ 'ਚੋਂ ਚੱਕਿਆ ਸੀ, ਉਹ ਕਹਿੰਦੇ ਸੀ ਤੁਰੰਤ ਲਾਗੂ ਕਰਾਂਗੇ, ਸਵਾਮੀਨਾਥਨ ਕਮੇਟੀ ਦੀਆਂ ਸਿਫਾਰਸ਼ਾਂ ਲਾਗੂ ਕਰਾਂਗੇ। ਉਹ ਅਜੇ ਤੱਕ ਉਸ ਤਰ੍ਹਾਂ ਜਿਉਂ ਦਾ ਤਿਉਂ ਹੀ ਆ, ਕਿਉਂਕਿ ਛੱਬੀ ਮਾਰਚ ਨੂੰ ਉਸ ਉੱਥੇ ਅਸੀਂ ਦਿੱਲੀ ਮੋਰਚੇ 'ਚ ਕੱਢਿਆ ਸੀ ਟਰੈਕਟਰ ਮਾਰਚ, ਉਸੇ ਬਿਹਾਫ 'ਤੇ ਹਰ ਇੱਕ ਸਾਲ ਛੱਬੀ ਮਾਰਚ ਨੂੰ ਅਸੀਂ ਪਿਛਲੇ ਸਾਲ ਵੀ ਛੱਬੀ ਮਾਰਚ ਨੂੰ ਟਰੈਕਟਰ ਮਾਰਚ ਕੱਢਿਆ ਸੀ, ਛੱਬੀ ਜਨਵਰੀ ਸੌਰੀ, ਐਤਕੀਂ ਵੀ ਛੱਬੀ ਜਨਵਰੀ ਟਰੈਕਟਰ ਮਾਰਚ ਉਸ ਤਰ੍ਹਾਂ ਹੀ ਕੱਢ ਰਹੇ ਹਾਂ। ਅਤੇ ਉਹਦੇ ਉਹ ਯਾਦ ਨੂੰ ਤਾਜ਼ਾ ਕਰਦੇ ਹੋਏ, ਅਤੇ ਦੂਸਰਾ ਸਾਡਾ ਜਿਹੜਾ ਹੁਣ ਇਸ ਤੋਂ ਰੂਟ ਹੈਗਾ, ਇਸ ਤੋਂ ਹੰਬੜਾ, ਹੰਬੜਾ ਤੋਂ ਮੁੱਲਾਂਪੁਰ ਹਵੇਲੀ, ਹਵੇਲੀ ਤੋਂ ਜਗਰਾਉਂ ਪੁਲ, ਉਸ ਤੋਂ ਅੱਗੇ ਅਸੀਂ ਘੁੰਮ ਕੇ ਜਿੱਦਾਂ ਵੀ ਸ਼ਹਿਰ ਦੇ ਵਿੱਚ ਦੀ ਵਾਪਸ ਅਸੀਂ ਨੂਰਪੁਰ ਬੇਟ ਆਵਾਂਗੇ। ਤਕਰੀਬਨ ਸਾਡੇ ਤੀਹ ਦੇ ਕਰੀਬ ਟਰੈਕਟਰ ਨੂਰਪੁਰ ਬੇਟ ਪਿੰਡ ਤੋਂ ਚੱਲ ਰਹੇ ਨੇ ਅਤੇ ਜਿਹੜੇ ਹੰਬੜਾ ਤੋਂ ਹੁੰਦੇ ਹੋਏ ਅੱਗੇ ਮੁੱਲਾਂਪੁਰ ਹਵੇਲੀ ਤੇ ਅੱਗੇ ਜਾਣਗੇ ਜੀ।
ਸਾਡੇ ਨਾਲ ਅ, ਜਥੇਦਾਰ ਜਗੀਰ ਸਿੰਘ ਜੀ ਨੇ, ਉਹ ਵੀ ਜਥੇਦਾਰ ਜਗੀਰ ਸਿੰਘ ਜੀ ਖਾਲਸਾ ਜੀ ਉਚੇਚੇ ਤੌਰ ਤੇ ਪਹੁੰਚੇ ਨੇ, ਕਿਸਾਨੀ ਅੰਦੋਲਨ ਦੇ ਵਿੱਚ ਸ਼ਮੂਲੀਅਤ ਕਰ ਰਹੇ ਨੇ। ਇਹ ਕੀ ਮੇਨ ਜਿਹੜਾ ਮੁੱਦਾ ਕੀ ਰਿਹਾ ਜੀ ਇਹ ਇਸ ਚੀਜ਼ ਦਾ?
ਇਹ ਤੁਸੀਂ ਸਾਰੇ ਚੰਗੀ ਤਰ੍ਹਾਂ ਜਾਣਦੇ ਹੋ ਕਿ ਜਦੋਂ ਸਰਕਾਰ ਨੇ ਸਾਡੇ ਤੇ ਕਾਲੇ ਕਾਨੂੰਨ ਤਿੰਨ ਥੋਪੇ ਨਾ, ਉਦੋਂ ਅਸੀਂ ਤਕਰੀਬਨ ਤੇਰਾਂ ਮਹੀਨੇ ਦੇ ਕਰੀਬ ਉੱਥੇ ਦਿੱਲੀ ਬੈਠੇ ਰਹੇ ਅਤੇ ਇਹ ਸਰਕਾਰ ਨੇ ਵਾਅਦਾ ਕੀਤਾ ਸੀ ਕਿ ਅਸੀਂ ਤੇਈ ਫਸਲਾਂ ਦੇ ਉੱਤੇ ਐਮ ਐਸ ਪੀ ਦਿਆਂਗੇ ਜ਼ਰੂਰੀ। ਉਸ ਵਾਅਦੇ ਤੋਂ ਭੱਜ ਰਹੇ ਨੇ ਅਤੇ ਹੋਰ ਜਿੰਨੀਆਂ ਵੀ ਮੰਗਾਂ ਸੀਗੀਆਂ ਉਹ ਅਜੇ ਤੱਕ ਅਧੂਰੀਆਂ ਪਈਆਂ ਨੇ, ਕੋਈ ਪੂਰੀ ਨਹੀਂ ਹੋਈ, ਨਾ ਕਿਸਾਨੀ ਕਰਜ਼ੇ ਦਾ ਕੋਈ ਹੱਲ ਹੋਇਆ। ਅਤੇ ਇਸੇ ਤਰ੍ਹਾਂ ਸਾਨੂੰ ਜਿਹੜੀ ਸਰਕਾਰ ਆ ਉਹ ਝਾਂਸੇ ਦੇ ਵਿੱਚ ਰੱਖ ਕੇ ਅਤੇ ਗੁੰਮਰਾਹ ਕਰ ਰਹੀ ਆ। ਅਸੀਂ ਇਹਦੇ ਵਿਰੋਧ ਵਿੱਚ ਸਾਰੀਆਂ ਮੰਗਾਂ ਮਨਾਉਣ ਦੇ ਵਾਸਤੇ ਅੱਜ ਛੱਬੀ ਜਨਵਰੀ ਦਾ ਅਸੀਂ ਵਿਰੋਧ ਕਰ ਰਹੇ ਹਾਂ, ਕਾਲੇ ਰੂਪ ਵਿੱਚ ਮਨਾ ਰਹੇ ਹਾਂ ਕਿ ਸਾਡੀ ਛੱਬੀ ਜਨਵਰੀ ਨਹੀਂ, ਜਿੰਨਾ ਚਿਰ ਸਰਕਾਰ ਆਪਣੇ ਵਾਅਦਿਆਂ 'ਤੇ ਪੂਰੀ ਨਹੀਂ ਉਤਰਦੀ ਓਨਾ ਚਿਰ ਸਾਡਾ ਜਿਹੜਾ ਸੰਘਰਸ਼ ਆ ਇਹ ਜਾਰੀ ਰਹੂਗਾ। ਇਹੀ ਸਾਡੀ ਸਰਕਾਰ ਨੂੰ ਚੇਤਾਵਨੀ ਆ ਵੀ ਜੋ ਤੁਸੀਂ ਉੱਥੇ ਸਾਡੇ ਨਾਲ ਵਾਅਦੇ ਕੀਤੇ ਸੀ, ਸਾਨੂੰ ਉੱਥੇ ਸੰਘਰਸ਼ ਨੂੰ ਉਠਾਉਣ ਵਾਸਤੇ ਜੋ ਕਿ ਸਾਰੇ ਹੀ ਭਾਰਤ ਦੇ ਵਿੱਚੋਂ ਕਿਸਾਨ ਯੂਨੀਅਨ ਆ ਕੇ ਆਈਆਂ ਸੀ, ਉੱਥੇ ਅਸੀਂ ਬੈਠੇ ਰਹੇ ਹਾਂ ਅਤੇ ਉਹਦਾ ਜੋ ਵੀ ਤੁਸੀਂ ਫੈਸਲਾ ਕੀਤਾ ਸੀ ਤੁਹਾਡੇ ਕੈਬਨਿਟ ਨੇ, ਉਹਦੇ ਉੱਤੇ ਪੂਰੇ ਉਤਰੋ ਅਤੇ ਤਾਂ ਸਾਡਾ ਇਹ ਮ- ਜਿਹੜਾ ਮਸਲਾ ਹੈ ਉਹ ਹੱਲ ਹੋ ਸਕਦਾ ਅਤੇ ਤਾਂ ਅਸੀਂ ਇਹ ਸੰਘਰਸ਼ ਕਰਨ ਤੋਂ ਆਪਣੇ ਘਰ ਬੈਠ ਸਕਾਂਗੇ, ਕਿਉਂਕਿ ਕਿਸਾਨ ਤਾਂ ਅੱਗੇ ਬਹੁਤ ਮਜਬੂਰ ਆ, ਬੜੀ ਗਰੀਬੀ ਦੀ ਮਾਰ ਝੱਲ ਰਿਹਾ, ਕਰਜ਼ੇ ਦੀ ਮਾਰ ਦੇ ਹੇਠ ਆ। ਅਤੇ ਜੇਕਰ ਇਸੇ ਤਰ੍ਹਾਂ ਸਰਕਾਰਾਂ ਸਾਨੂੰ ਗੁੰਮਰਾਹ ਕੁਨ ਬਿਆਨ ਦੇ ਕੇ ਅਤੇ ਆਪਣੇ ਵਾਅਦਿਆਂ ਤੋਂ ਮੁੱਕਰਦੀਆਂ ਰਹੀਆਂ ਤਾਂ ਇਹ ਇੱਕ ਦਿਨ ਹਸ਼ਰ ਮਾੜਾ ਹੋਵੇਗਾ।
ਸੋ ਦੋਸਤੋ, ਇਸ ਤਰੀਕੇ ਦੇ ਨਾਲ ਆਪਾਂ ਦੇਖਦੇ ਹਾਂ ਕਿ ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ ਜਿਹੜਾ ਕਾਨੂੰਨ ਲਾਗੂ ਹੋਇਆ ਸੀ, ਉਹ ਕਾਨੂੰਨ ਦੇ ਵਿੱਚ ਕਿਤੇ ਨਾ ਕਿਤੇ ਕਿਸਾਨਾਂ ਨੂੰ ਲੈ ਕੇ ਜਿਹੜੀਆਂ ਮੇਨ ਮੰਗਾਂ ਸੀ ਉਹਨਾਂ ਨੂੰ ਦਰਕਿਨਾਰ ਕਰ ਦਿੱਤਾ ਗਿਆ ਤੇ ਉਹ ਜਿਹੜੀਆਂ ਸੀ ਅੱਖੋਂ ਪਰੋਖੇ ਕਰਕੇ ਕਿਸਾਨ ਅੱਜ ਵੀ ਆਪਣੇ ਸੰਘਰਸ਼ ਨੂੰ ਲੈ ਕੇ ਕਦੇ ਟਰੈਕਟਰ ਮਾਰਚ ਕਰਦੇ ਨੇ, ਕਦੇ ਰੋਸ ਰੈਲੀਆਂ ਕਰਦੇ ਨੇ, ਕਦੇ ਰੇਲਾਂ ਜਾਮ ਕੀਤੀਆਂ ਜਾਂਦੀਆਂ ਨੇ। ਸੰਘਰਸ਼ ਜਿਉਂ ਦਾ ਤਿਉਂ ਹੈ, ਪਰ ਜਿੱਥੇ ਜਿਹੜੇ ਸਾਡੇ ਦੇਸ਼ ਦੇ ਵਿੱਚ ਇਹ ਤਿਰੰਗਾ ਝੰਡਾ ਲਹਿਰਾਇਆ ਜਾਂਦਾ, ਉੱਥੇ ਕਿਸਾਨ ਨੇ ਜਿਹੜੇ ਉਹ ਸੜਕਾਂ 'ਤੇ ਉਤਰ ਆਉਂਦੇ ਨੇ ਆਪਣੇ ਸੰਘਰਸ਼ ਨੂੰ ਲੈ ਕੇ। ਉਹਨਾਂ ਦੀਆਂ ਜਿਹੜੀਆਂ ਮੰਗਾਂ ਨੇ, ਤਾਂ ਸਰਕਾਰ ਨੂੰ ਵੀ ਚਾਹੀਦਾ ਕਿ ਇਹਨਾਂ 'ਤੇ ਵਿਚਾਰ ਕਰਦੇ ਹੋਏ ਜਿਹੜੀਆਂ ਜ਼ਰੂਰਤ ਅਨੁਸਾਰ ਮੰਗਾਂ ਨੇ ਉਹਨਾਂ ਨੂੰ ਤੁਰੰਤ ਪਹਿਲ ਦੇ ਆਧਾਰ 'ਤੇ ਪੂਰਾ ਕੀਤਾ ਜਾਏ। ਮਿਲਦੇ ਹਾਂ ਇੱਕ ਨਵੀਂ ਖਬਰ ਦੇ ਨਾਲ, ਤਦ ਤੱਕ ਦੇ ਲਈ ਦਿਓ ਇਜਾਜ਼ਤ, ਧੰਨਵਾਦ।